ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੇ ਮੈਡੀਕਲ ਚੈੱਕਅਪ ਵਾਸਤੇ, ਦਵਾਈ ਲੈਣ ਵਾਸਤੇ ਜੈਤੋ ਜਾਣ ਦਾ ਪ੍ਰੋਗਰਾਮ ਸੀ, ਕਿਉਂਕਿ ਉਸ ਤੋਂ ਬਾਅਦ ਸਾਡਾ ਪ੍ਰੋਗਰਾਮ ਹੈ ਸਾਡੇ ਹਰਪਾਲ ਸਿੰਘ ਬਿਲਾਰੀ ਜੀ, ਜੋ ਯੂਪੀ ਦੇ ਸਾਡੇ ਆਗੂ ਨੇ ਐਸਕੇਐਮ ਨਾਨ ਪੋਲੀਟੀਕਲ ਦੇ, ਉਹਨਾਂ ਦੇ ਬ੍ਰਦਰ ਦੇ ਦੀ ਡੈਥ ਹੋ ਜਾਣ ਤੇ ਉਹਨਾਂ ਦੇ ਘਰ ਅਸੀਂ ਬੈਠਣ ਵਾਸਤੇ ਜਾਣਾ ਸੀ, ਤਾਂ ਪੁਲਿਸ ਨੇ ਆ ਕੇ ਰੋਕਿਆ ਹੈ। ਥਾਂ ਥਾਂ ਦੇ ਉੱਤੇ ਸਾਡੇ ਕਿਸਾਨਾਂ ਨੂੰ ਰੋਕਣਾ ਸ਼ੁਰੂ ਕੀਤਾ। ਕਾਰਨ ਕੀ ਹੈ? ਰੋਕਣ ਦਾ ਕਾਰਨ ਕੀ ਹੈ? ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਦੇ ਧਰਮ ਪਤਨੀ ਬੀਬੀ ਗੁਰਪ੍ਰੀਤ ਕੌਰ ਆ ਰਹੇ ਨੇ ਡੱਲੇਵਾਲ, ਆਪਣਾ ਸੌਰੀ ਫਰੀਦਕੋਟ, ਦਰੁਸਤ ਕਰ ਲਿਓ, ਫਰੀਦਕੋਟ ਆ ਰਹੇ ਨੇ। ਤੇ ਪ੍ਰੋਗਰਾਮ ਕੀ ਹੈ? ਪ੍ਰੋਗਰਾਮ ਦਾ ਨਾਂ ਹੈ ਜਸ਼ਨ ਜੀਤ ਮਨਾ ਰਹੇ ਨੇ ਫਰੀਦਕੋਟ ਦੇ ਵਿੱਚ। ਪੰਜਾਬ ਸਰਕਾਰ, ਸਾਡੇ ਭਗਵੰਤ ਮਾਨ ਦੇ ਪਤਨੀ ਆ ਕੇ ਖੁਸ਼ੀ ਮਨਾ ਰਹੀ ਹੈ, ਜਸ਼ਨ ਮਨਾ ਰਹੀ ਹੈ ਜਿੱਤ ਦਾ। ਇਸ ਗੱਲ ਦੀ ਖੁਸ਼ੀ ਹਰੇਕ ਨੂੰ ਹੈ ਕਿ ਜਿਸ ਤਰੀਕੇ ਦੇ ਨਾਲ ਸਾਡੀਆਂ ਫੋਰਸਜ਼ ਨੇ ਲੜਾਈ ਲੜੀ ਹੈ, ਸਾਹਮਣਾ ਕੀਤਾ, ਹਾਲਾਤਾਂ ਦਾ ਸਾਹਮਣਾ ਕੀਤਾ ਹੈ, ਇਹ ਸ਼ਲਾਘਾਯੋਗ ਹੈ। ਅਸੀਂ ਹਰ ਇੱਕ ਜਵਾਨ ਦੀ ਕਦਰ ਕਰਦੇ ਹਾਂ ਤੇ ਹਰ ਇੱਕ ਨੇ ਬਹੁਤ ਸੋਹਣਾ ਆਪਣਾ ਰੋਲ ਅਦਾ ਕੀਤਾ ਤੇ ਪੂਰੇ ਪੰਜਾਬ ਦੇ ਨਿਵਾਸੀਆਂ ਨੇ ਇਹਦਾ ਪੂਰਾ ਮਤਲਬ ਸਰਕਾਰ ਦਾ ਸਪੋਰਟ ਕੀਤੀ ਹੈ, ਸਮਰਥਨ ਦਿੱਤਾ ਹੈ। ਸਵਾਲ ਇੱਥੇ ਇਹ ਹੈ ਕਿ ਕੱਲ ਚਹਿਲ ਪਿੰਡ ਦਾ ਇੱਕ ਨੌਜਵਾਨ ਅਗਨੀਵੀਰ ਦੀ ਸ਼ਹਾਦਤ ਹੋਈ ਹੈ ਤੇ ਉਹਦਾ ਕੱਲ ਸੰਸਕਾਰ ਹੋਇਆ ਹੈ, ਤੇ ਚਹਿਲ ਪਿੰਡ ਤੇ ਜਿੱਥੇ ਇਹ ਜਸ਼ਨ ਮਨਾਉਣ ਆਇਆ ਜਾ ਰਿਹਾ ਹੈ, ਇਹ ਬਿਲਕੁਲ ਇੱਕ ਕਿਲੋਮੀਟਰ ਡੇਢ ਕਿਲੋਮੀਟਰ ਦਾ ਵਕਬਾ ਹੈ ਫਰੀਦਕੋਟ ਦਾ ਤੇ ਚਹਿਲ ਪਿੰਡ ਦਾ। ਹੁਣ ਅੰਦਾਜ਼ਾ ਲਾ ਕੇ ਦੱਸਿਓ ਕਿ ਜਿਹੜਾ ਸਾਡਾ ਉਹ ਅਗਨੀਵੀਰ ਨੌਜਵਾਨ ਸ਼ਹੀਦ ਹੋਇਆ ਹੈ ਤੇ ਜਿਹੜੀ ਮਾਂ ਦੀਆਂ ਆਂਦਰਾਂ ਬਲੂੰਦਰੀਆਂ ਗਈਆਂ, ਜਿਹੜੇ ਬਾਪ ਦਾ ਰੋਣਾ ਬੰਦ ਨਹੀਂ ਹੋ ਰਿਹਾ, ਉਹਦੀਆਂ ਭੈਣਾਂ ਦਾ ਰੋਣਾ ਬੰਦ ਨਹੀਂ ਹੋ ਰਿਹਾ, ਉਹਦਾ ਪਰਿਵਾਰ ਸਾਰਾ ਗਮ ਦੇ ਵਿੱਚ ਡੁੱਬਿਆ ਹੈ। ਇਕੱਲਾ ਉਹਦਾ ਪਰਿਵਾਰ ਨਹੀਂ, ਪੂਰਾ ਪਿੰਡ, ਉਸ ਤੋਂ ਅੱਗੇ ਪੂਰਾ ਫਰੀਦਕੋਟ ਜ਼ਿਲ੍ਹਾ, ਉਸ ਤੋਂ ਅੱਗੇ ਪੂਰਾ ਪੰਜਾਬ, ਉਸ ਤੋਂ ਅੱਗੇ ਭਾਰਤ ਸਾਰਾ ਉਸ ਪਰਿਵਾਰ ਦੇ ਨਾਲ ਅੱਜ ਦੁੱਖ ਦੀ ਘੜੀ ਦੇ ਵਿੱਚ ਖੜਾ ਹੈ। ਤੇ ਬਿਲਕੁਲ ਆ ਕੇ ਉਹਨਾਂ ਦੇ ਸਾਹਮਣੇ ਜਸ਼ਨ ਜੀਤ ਮਨਾਉਣਾ ਕੀ ਇਹ ਉਚਿਤ ਹੈ?
ਕੀ ਉਸ ਮਾਂ ਦੇ ਜ਼ਖਮਾਂ ਦੇ ਉੱਤੇ ਲੂਣ ਛਿੜਕਣ ਵਾਲੀ ਗੱਲ ਨਹੀਂ ਹੈ? ਬਣਦਾ ਅੱਜ ਉਹ ਸੀ ਕਿ ਉਹਨਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਦੀ ਬਜਾਏ ਮਰਮ ਪੱਟੀ ਕਰਦੇ, ਉਹਨਾਂ ਨੂੰ ਆ ਕੇ ਸੰਭਾਲਦੇ, ਪਰਿਵਾਰ ਨੂੰ ਧਰਵਾਸ ਦਿੰਦੇ, ਉਹਨਾਂ ਨੂੰ ਭਰੋਸਾ ਦਿੰਦੇ ਕਿ ਅਸੀਂ ਤੁਹਾਡੇ ਨਾਲ ਹਾਂ। ਲੇਕਿਨ ਉਹਦੇ ਉਧਰਲੇ ਪਾਸੇ ਤੁਰਨ ਦੀ ਬਜਾਏ ਇਹ ਸਾਡੇ ਬੀਬਾ ਜੀ ਜਸ਼ਨ ਮਨਾਉਣ ਆ ਰਹੀ ਹੈ ਤੇ ਕਹਿੰਦੇ ਆ ਵੀ ਫਿਰ ਜਥੇਬੰਦੀਆਂ ਦਾ ਤਾਂ ਪ੍ਰੋਗਰਾਮ ਆ। ਭਾਈ ਭਗਵੰਤ ਮਾਨ ਜੀ ਨੇ ਆਪ ਹੀ ਦੱਸਿਆ ਕਿ ਲੀਡਰਾਂ ਨੂੰ ਸਵਾਲ ਪੁੱਛੋ, ਤੁਸੀਂ ਦੱਸੋ ਲੋਕੋ ਕਿ ਸਵਾਲ ਪੁੱਛਣ ਵਾਲਾ ਹੈ ਕਿ ਨਹੀਂ। ਸਵਾਲ ਬਹੁਤ ਨੇ। ਸਵਾਲ ਤਾਂ ਇਹ ਵੀ ਪੁੱਛਣ ਵਾਲਾ ਹੈ ਕਿ ਤੁਸੀਂ ਲੋਕਾਂ ਨੂੰ ਕੁੱਟ ਕੇ, ਲੋਕਾਂ ਨੂੰ ਧਰਨੇ ਮੁਜ਼ਾਹਰਿਆਂ ਤੋਂ ਬਾਹਰ, ਪੰਜਾਬ ਨੂੰ ਇੱਕ ਤਰ੍ਹਾਂ ਨਾਲ ਤੁਸੀਂ ਗੁਲਾਮ ਬਣਾ ਕੇ ਰੱਖਣ ਦੀ ਕੋਸ਼ਿਸ਼ ਕਰ ਰਹੇ ਹੋ, ਦਬਾਉਣਾ, ਡਾਂਗ ਦੇ ਜ਼ੋਰ ਤੇ ਦਬਾਉਣਾ ਚਾਹ ਰਹੇ ਹੋ। ਸਵਾਲ ਇਹ ਵੀ ਹੈ ਕਿ ਜਿਹੜਾ ਤੁਸੀਂ ਅੱਜ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਮਾਮਲੇ ਦੇ ਵਿੱਚ ਜਿਹੜੀ ਡਰਾਮੇਬਾਜ਼ੀ ਕਰ ਰਹੇ ਹੋ, ਐਨ ਉਸ ਟਾਈਮ ਦੇ ਉੱਤੇ ਜਦੋਂ ਜੰਗ ਦਾ ਮਾਹੌਲ ਬਣਿਆ ਹੋਵੇ ਤੇ ਕੇਂਦਰ ਨੇ ਆ ਕੇ ਪਾਣੀ ਛੱਡਣਾ ਤੇ ਪੰਜਾਬ ਨੇ ਡਰਾਮਾ ਕਰਨਾ ਕਿ ਅਸੀਂ ਪਾਣੀ ਰੋਕ ਲਿਆ, ਕੀ ਇਹਨੂੰ ਕੀ ਕਹੋਗੇ ਤੁਸੀਂ? ਸਵਾਲ ਤਾਂ ਇਹ ਵੀ ਕਰਨਗੇ ਲੋਕ ਵੀ ਇਹ ਕੀ ਸੀ। ਭਾਈ ਸਵਾਲ ਤਾਂ ਇਹ ਸਾਹਮਣੇ ਰੱਖਾਂਗੇ ਜਿਹੜੀ ਤੂੰ ਗੱਲ ਕਰ ਰਿਹਾ ਕਹਿ ਰਿਹਾ ਭਗਵੰਤ ਮਾਨ ਜੀ ਕਿ ਭਾਈ ਦੱਸ ਜਿਹੜਾ ਤੂੰ ਕਿਹਾ ਵੀ ਅੱਜ ਕਿੱਥੇ ਨੇ ਕਿਸਾਨ ਜਥੇਬੰਦੀਆਂ। ਅਸੀਂ ਅੱਜ ਤੁਹਾਡੇ ਯਾਦ ਕਰਾਉਣਾ ਸੀ, ਤੁਹਾਡੇ ਤੁਹਾਡੇ ਬੀਬਾ ਜੀ ਨੂੰ, ਤੁਹਾਡੇ ਧਰਮ ਪਤਨੀ ਨੂੰ ਦੱਸਣਾ ਸੀ ਕਿ ਬੀਬਾ ਆਓ ਦੱਸੀਏ, ਤੁਹਾਡੇ ਪਤੀ ਜੀ ਨੂੰ ਜਾ ਕੇ ਦੱਸਿਓ ਕਿ ਅਸੀਂ ਤਾਂ ਸਰਕਾਰ ਬਣਨ ਤੋਂ ਦੋ ਮਹੀਨੇ ਬਾਅਦ ਹੀ ਜਾ ਕੇ ਮੰਗ ਪੱਤਰ ਦੇ ਕੇ ਆਏ ਹਾਂ, ਧਰਨਾ ਦੇ ਕੇ, ਜਿੱਦੇ ਤੁਹਾਡੇ ਕੁਲਦੀਪ ਧਾਲੀਵਾਲ ਜੀ ਸਾਡੇ ਵਿੱਚ ਆ ਕੇ ਕਹਿ ਕੇ ਗਏ ਨੇ ਕਿ ਅਸੀਂ ਇਹਦਾ ਅਮਿਤ ਸ਼ਾਹ ਕੋਲੇ ਮੁੱਦਾ ਉਠਾ ਕੇ ਪੰਜਾਬ ਦੀ ਹਿੱਸੇਦਾਰੀ ਬਹਾਲ ਕਰਾਵਾਂਗੇ। ਉਦੋਂ ਤੋਂ ਲੈ ਕੇ ਅੱਜ ਤੱਕ ਤਾਂ ਤੁਹਾਨੂੰ ਪੰਜਾਬ ਦੀ ਹਿੱਸੇਦਾਰੀ ਦਾ ਚੇਤਾ ਨਹੀਂ ਆਇਆ। ਔਰ ਅਮਿਤ ਸ਼ਾਹ ਨਾਲ ਤੁਹਾਡੀ ਇੱਕ ਗੱਲ ਹੈ, ਬੜੀ ਗੂੜ੍ਹੀ ਮਿੱਤਰਤਾ ਹੈ, ਤੇ ਤੁਸੀਂ ਉਹ ਤੁਹਾਡੇ ਕੋਲ ਉਹ ਤਾਂ ਕਰਵਾਇਆ ਨਹੀਂ ਗਿਆ। ਅੱਜ ਤੁਸੀਂ ਦੋਨਾਂ ਨੇ ਮੰਨੇ ਨੂਰਾ ਕੁਸ਼ਤੀ ਕੀ ਸ਼ੁਰੂ ਕੀਤੀ? ਸਵਾਲ ਤਾਂ ਇਹ ਵੀ ਹੋਏਗਾ ਨਾ, ਇਹ ਸਵਾਲ ਪੁੱਛਣੇ ਬਣਦੇ ਆ। ਅਸੀਂ ਪੰਜਾਬ ਦੇ ਗਵਰਨਰ ਨੂੰ ਮੰਗ ਪੱਤਰ ਦੇਣ ਜਾ ਰਹੇ ਹਾਂ, ਤਰੀਕ ਯਾਦ ਕਰਵਾ ਦਿਆਂ, ਸਾਡੀ ਤਰੀਕ ਸੀ ਪੱਚੀ ਮਾਰਚ ਦੋ ਹਜ਼ਾਰ ਬਾਈ, ਯਾਦ ਕਰ ਲਿਓ ਮੁੱਖ ਮੰਤਰੀ ਜੀ। ਇਸ ਤਰੀਕ ਨੂੰ ਅਸੀਂ ਮੰਗ ਪੱਤਰ ਦੇਣ ਜਾਣਾ ਹੈ ਤੇ ਤੁਸੀਂ ਮੰਗ ਪੱਤਰ ਦੇਣ ਨਹੀਂ ਜਾਣ ਦੇ ਰਹੇ ਸੀ ਸਾਨੂੰ। ਸਾਨੂੰ ਉਹਦਾ ਉਹਦਾ ਘਰ, ਉਹਦਾ ਦਫ਼ਤਰ, ਉਹਦਾ ਉਹਦਾ ਘਿਰਾਓ ਕਰਨ ਦਾ ਮੌਕਾ ਨਹੀਂ ਦਿੱਤਾ। ਔਰ ਅਸੀਂ ਉਦੋਂ ਇਹੀ ਪਾਣੀ ਦੀ ਗੱਲ ਕਰਨ ਗਏ ਸੀ। ਸਾਡਾ ਉਹ ਮੰਗ ਪੱਤਰ ਪੜ੍ਹ ਲਓ, ਉਸ ਮੰਗ ਪੱਤਰ ਦੇ ਵਿੱਚ ਇਹੀ ਗੱਲਾਂ ਨੇ। ਤੇ ਉਦੋਂ ਤਾਂ ਤੁਸੀਂ ਇਹਨਾਂ ਦੇ ਸ਼ੈਲਟਰ ਬਣ ਜਾਂਦੇ ਹੋ, ਕਿਸਾਨਾਂ ਦੇ ਡਾਂਗਾ ਮਾਰਦੇ ਹੋ।
ਅੱਜ ਤੁਸੀਂ ਕੀ ਗੱਲਾਂ ਕਰਨ ਲੱਗੇ ਹੋ? ਅੱਜ ਤੁਸੀਂ ਬਿਲਕੁਲ ਉਸ ਤਰ੍ਹਾਂ ਜਿਸ ਤਰ੍ਹਾਂ ਕਦੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਅੱਜ ਜਿਹੜੇ ਬੀਜੇਪੀ ਦੀ ਝੋਲੀ 'ਚ ਬੈਠੇ ਨੇ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਵਾਰੀ ਇਹ ਕਿਹਾ ਸੀ ਕਿ ਮੈਂ ਸਾਰੇ ਸਮਝੌਤੇ ਰੱਦ ਕਰਤੇ ਤੇ ਧਾਰਾ ਪੰਜ ਬਣਾ ਕੇ ਨਾ ਵਿੱਚ ਇੱਕ ਧਾਰਾ ਪੰਜ ਲਿਖ ਕੇ ਕਹਿਤਾ ਕਿ ਜਿਹੜਾ ਜਿਹੜਾ ਪਾਣੀ ਜਿੰਨਾ ਜਿੰਨਾ ਕਿਸੇ ਸਟੇਟ ਨੂੰ ਜਾਂਦਾ ਉਹ ਜਾਂਦਾ ਰਹੂਗਾ, ਫਿਰ ਤੇਰੇ ਤੇਰੇ ਕਾਹਦੇ ਉਹ ਸਮਝੌਤੇ ਰੱਦ ਆ ਜੀ। ਤੇ ਸੇਮ ਤੁਸੀਂ ਕੀਤਾ ਹੈ। ਤੁਸੀਂ ਆ ਜਿਹੜਾ ਮਤਾ ਪਾਸ ਕੀਤਾ ਉਹਦੇ ਵਿੱਚ ਉੱਨੀ ਸੌ ਇਕਿਆਸੀ ਦੀ ਜਿਹੜੀ ਸੰਧੀ ਹੈ, ਜਿਹਨੂੰ ਅੱਜ ਤੱਕਰ ਪੰਜਾਬ ਨੇ ਨਹੀਂ ਮੰਨਿਆ, ਕਿਉਂਕਿ ਪਾਣੀਆਂ ਦਾ ਫੈਸਲਾ ਕਰਨ ਦਾ ਰਾਈਟ ਕੇਵਲ ਵਿਧਾਨ ਸਭਾ ਨੂੰ ਹੈ, ਤੇ ਉਹ ਇੱਕ ਪਾਰਟੀ ਦੇ ਪ੍ਰਧਾਨ ਨੇ ਕੀਤਾ ਸੀ ਜਿਹਨੂੰ ਅੱਜ ਤੱਕ ਪੰਜਾਬ ਨੇ ਮੰਨਿਆ ਨਹੀਂ, ਤੇ ਉਹ ਇਲੀਗਲ ਸੀ। ਤੇ ਤੁਸੀਂ ਤਾਂ ਉਹਨੂੰ ਉਸ ਸੰਧੀ ਨੂੰ ਮੰਨ ਕੇ ਬਹਿ ਗਏ। ਤੁਸੀਂ ਤਾਂ ਮੰਗ ਕਰ ਲਈ ਕਿ ਉਸ ਸੰਧੀ ਦੇ ਮੁਤਾਬਕ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਖਲਅੰਦਾਜ਼ੀ ਨਹੀਂ ਕਰ ਸਕਦਾ। ਤੁਸੀਂ ਇਹ ਕਹਿ ਲਿਆ ਵੀ ਉਸ ਸੰਧੀ ਦੇ ਮੁਤਾਬਕ ਉਹਨਾਂ ਜਿੰਨਾ ਪਾਣੀ ਸੀ ਉਹਦੇ ਨਾਲੋਂ ਅੱਜ ਪਾਣੀ ਘਟ ਗਿਆ ਤੇ ਪਾਣੀ ਦੁਬਾਰਾ ਵੰਡਣ ਦੀ ਲੋੜ ਹੈ। ਤੁਸੀਂ ਤਾਂ ਉਹ ਸੰਧੀ ਮੰਨ ਲਈ ਜਿਹਨੂੰ ਅੱਜ ਤੱਕ ਗੈਰ ਕਾਨੂੰਨੀ ਮੰਨਦਾ ਰਿਹਾ ਪੰਜਾਬ। ਸੋ ਇਸ ਕਰਕੇ ਭਾਈ ਜੋ ਹਕੀਕਤ ਹੈ ਉਹ ਲੋਕਾਂ ਦੇ ਸਾਹਮਣੇ ਲੈ ਕੇ ਆਉਣ ਦੀ ਲੋੜ ਆ। ਅੱਜ ਅਸੀਂ ਇਹ ਬੀਬਾ ਜੀ ਨੂੰ ਇਹ ਦੱਸਣਾ ਹੈ ਤੇ ਤੁਸੀਂ ਸਾਨੂੰ ਮਤਲਬ ਘਰਾਂ ਦੇ ਵਿੱਚ ਕੈਦ ਕਰਨਾ ਸ਼ੁਰੂ ਕਰ ਲਿਆ, ਤੁਸੀਂ ਸਾਨੂੰ ਥਾਣਿਆਂ 'ਚ ਬੰਦ ਕਰਨਾ ਸ਼ੁਰੂ ਕਰ ਲਿਆ, ਰਸਤਿਆਂ 'ਚ ਰੋਕਣਾ ਸ਼ੁਰੂ ਕਰ ਲਿਆ। ਇਹ ਕਿੰਨਾ ਕੁ ਚਿਰ? ਅਖੀਰ ਕਿਸਾਨ ਇਹ ਸਵਾਲਾਂ ਦੇ ਜਵਾਬ ਪੁੱਛਦੇ ਰਹਿਣਗੇ ਉਨੀ ਦੇਰ ਤੱਕ ਤੇ ਤੁਹਾਨੂੰ ਅਖੀਰ ਇਹ ਸਵਾਲਾਂ ਦੇ ਜਵਾਬ ਦੇਣੇ ਪੈਣੇ ਆ। ਸੋ ਮੈਂ ਦੁਬਾਰਾ ਫਿਰ ਮੇਰੇ ਸਾਰੇ ਸਾਥੀਆਂ ਦੇ ਧਿਆਨ 'ਚ ਲਿਆ ਦਿਆਂ ਕਿ ਅੱਜ ਜਸ਼ਨ ਜੀਤ ਮਨਾਉਣ ਦਾ ਸਮਾਂ ਨਹੀਂ ਸੀ, ਅੱਜ ਉਸ ਮਾਂ ਨਾਲ ਖੜਨ ਦਾ ਸਮਾਂ ਸੀ ਜਿਹਦਾ ਇੱਕ ਬੱਚਾ, ਨੌਜਵਾਨ ਬੱਚਾ, ਬਾਈ ਸਾਲ ਦਾ ਨੌਜਵਾਨ ਅਗਨੀਵੀਰ ਕੁਰਬਾਨੀ ਦੇ ਗਿਆ। ਅੱਜ ਉਸ ਮਾਂ ਦੀਆਂ ਆਂਦਰਾਂ ਨੂੰ ਵਲੂੰਧਰਨ ਦੀ ਲੋੜ ਨਹੀਂ, ਉਹਦੇ ਜ਼ਖਮਾਂ ਤੇ ਲੂਣ ਸਿੱਟਣ ਦੀ ਲੋੜ ਨਹੀਂ, ਉਹਦੇ ਜ਼ਖਮਾਂ ਤੇ ਮਲਮ ਲਾਉਣ ਦੀ ਲੋੜ ਸੀ ਔਰ ਉਹਦੀ ਬਜਾਏ ਇਹ ਇੱਥੇ ਇਹ ਕਰਨ ਆ ਰਹੇ ਨੇ। ਸੋ ਇਸ ਕਰਕੇ ਵਿਰੋਧ ਕਰਾਂਗੇ, ਹਰ ਹਾਲਤ ਦੇ ਵਿੱਚ ਕਰਾਂਗੇ। ਸਾਨੂੰ ਇਹ ਬਿਲਕੁਲ, ਕਿਉਂਕਿ ਸਾਡਾ ਬੱਚਾ ਉਹ ਸਾਡਾ ਪੰਜਾਬ ਦਾ ਬੱਚਾ ਹੈ, ਸਾਡਾ ਇਸ ਤੋਂ ਅੱਗੇ ਪੂਰੇ ਭਾਰਤ ਦਾ ਉਹ ਯੋਧਾ ਹੈ ਜਿਹਨੇ ਕੁਰਬਾਨੀ ਦਿੱਤੀ ਹੈ ਔਰ ਉਹਦੇ ਪ੍ਰਤੀ ਮਤਲਬ ਪੂਰਾ ਦੇਸ਼ ਉਸ ਨੌਜਵਾਨ ਦੇ ਨਾਲ ਖੜਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।